ਪਹਿਲਗਾਮ ਦੇ ਵਿੱਚ ਵਾਪਰੀ ਘਟਨਾ ਤੋਂ ਬਾਅਦ ਪਾਕਿਸਤਾਨ ਅਤੇ ਭਾਰਤ ਦੇ ਵਿਚਾਲੇ ਵਿਗੜਦੇ ਸਬੰਧ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਕਈ ਤਰ੍ਹਾਂ ਦੇ ਪਾਕਿਸਤਾਨ ਅਤੇ ਭਾਰਤ ਦੇ ਵਿਚਾਲੇ ਸਮਝੌਤੇ ਵੀ ਰੱਦ ਹੋ ਚੁੱਕੇ ਨੇ, ਪਰ ਪਾਕਿਸਤਾਨ ਇਹਨਾਂ ਘਟਨਾਵਾਂ ਤੋਂ ਬਾਅਦ ਵੀ ਨਸ਼ਾ ਤਸਕਰੀ ਕਰਨ ਤੋਂ ਗੁਰੇਜ਼ ਨਹੀਂ ਕਰ ਰਿਹਾ। ਜੀ ਹਾਂ, ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਛੇੜੀ ਗਈ ਹੈ, ਉੱਥੇ ਹੀ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਅਤੇ ਨਿਤ ਨਵੀਂ ਡਰੋਨ ਐਕਟੀਵਿਟੀ ਦੇ ਰਾਹੀਂ ਨਸ਼ੇ ਦੀ ਖੇਪ ਅਤੇ ਅਸਲਾ ਭਾਰਤ ਦੇ ਵਿੱਚ ਭੇਜ ਕੇ ਪੰਜਾਬ ਦੀ ਨੌਜਵਾਨੀ ਦਾ ਘਾਣ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਸੇ ਤਰ੍ਹਾਂ ਦਾ ਇੱਕ ਮਾਮਲਾ ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਦੇ ਨਾਲ ਲੱਗਦੇ ਪਿੰਡ ਠੇਠਰਕੇ ਵਿੱਚੋਂ ਬੀਐਸਐਫ ਅਤੇ ਪੰਜਾਬ ਪੁਲਿਸ ਨੂੰ ਸਾਂਝੇ ਆਪਰੇਸ਼ਨ ਦੇ ਦੌਰਾਨ ਇੱਕ ਪਾਕਿਸਤਾਨੀ ਡਰੋਨ ਬਰਾਮਦ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਜਾਂਚ ਅਧਿਕਾਰੀ ਨੇ ਦੱਸਿਆ ਹੈ ਕਿ ਬੀਐਸਐਫ ਦੀ 113 ਬਟਾਲੀਅਨ ਅਤੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਵੱਲੋਂ ਪਿੰਡ ਠੇਠਰਕੇ ਦੇ ਵਿੱਚ ਇੱਕ ਸਾਂਝਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਸੀ, ਜਿਸ ਦੇ ਦੌਰਾਨ ਪਿੰਡ ਦੇ ਵਿੱਚ ਇੱਕ ਘਰ ਦੇ ਨੇੜਿਓਂ ਟੁੱਟੀ ਫੁੱਟੀ ਹਾਲਤ ਦੇ ਵਿੱਚ ਇਹ ਪਾਕਿਸਤਾਨੀ ਡਰੋਨ ਬਰਾਮਦ ਹੋਇਆ, ਜਿਸ ਨੂੰ ਆਪਣੇ ਕਬਜ਼ੇ ਦੇ ਵਿੱਚ ਪੁਲਿਸ ਨੇ ਲੈ ਲਿਆ ਤੇ ਏਅਰਕ੍ਰਾਫਟ ਐਕਸ਼ਨ ਅਧੀਨ ਆਉਂਦੀਆਂ ਵੱਖ-ਵੱਖ ਧਾਰਾਵਾਂ ਦੇ ਤਹਿਤ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਅੱਜ ਸਵੇਰੇ ਇੱਕ ਇਨਫੋਰਮੇਸ਼ਨ ਮਿਲੀ ਬੀਐਸਐਫ ਵੱਲੋਂ ਕਿ ਪਿੰਡ ਠੇਠਰਕਿਆਂ ਦੇ ਲਾਗੇ ਇੱਕ ਡਰੋਨ ਜਿਹੜਾ ਕਿ ਤਾਰੋਂ ਪਾਰ ਆਣ ਕੇ ਡਿੱਗਾ ਵਾ, ਜਿਸ ਸੰਬੰਧੀ ਬੀਐਸਐਫ ਤੇ ਪੰਜਾਬ ਪੁਲਿਸ ਦੀ ਸਾਂਝੀ ਟੀਮ ਨੇ ਸਰਚ ਅਭਿਆਨ ਕੀਤਾ ਵਾ। ਦੌਰਾਨੇ ਸਰਚ ਇਹ ਜਿਹੜਾ ਡਰੋਨ ਹੈ, ਇਕਬਾਲ ਮਸੀਹ ਪੁੱਤਰ ਹੀਰਾ ਮਸੀਹ ਵਾਸੀ ਠੇਠਰਕੇ ਦੇ ਘਰ ਦੇ ਨਜ਼ਦੀਕ ਤੋਂ ਬਰਾਮਦ ਹੋਇਆ ਵਾ ਤੇ ਜਿਹੜਾ ਡਰੋਨ ਹੈ ਇਹ ਟੁੱਟਾ ਭੱਜਾ ਸੀ ਤੇ ਇਹਦੇ ਉੱਤੇ ਜਿਹੜਾ DJI ਲਿਖਿਆ ਵਾ ਤੇ ਇਹ ਪਾਕਿਸਤਾਨ ਤੋਂ ਬਰਾਮਦ ਪਾਰੋਂ ਆਇਆ ਵਾ, ਜਿਸ ਸੰਬੰਧੀ ਏਅਰਕ੍ਰਾਫਟ ਤਹਿਤ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
ਸਰ, ਇਸ ਦੇ ਨਾਲ ਕੋਈ ਨਸ਼ੇ ਦੀ ਖੇਪ ਵਗੈਰਾ ਵੀ ਆਈ ਹੈ?
ਇਹਦੇ ਨਾਲ ਉਹ ਕੋਈ ਚੀਜ਼ ਬਰਾਮਦ ਨਹੀਂ ਹੋਈ, ਪਰ ਫਿਰ ਵੀ ਬੀਐਸਐਫ ਜਿਹੜੀ ਆ ਉਹਦੇ ਬਾਰੇ ਸਰਚ ਕਰ ਰਹੀ ਹੈ।
ਸਰ, ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਉਹ ਅਸਾਂ ਮੁਕੱਦਮਾ ਦਰਜ ਕਰਕੇ ਤੇ ਫਿਰ ਇਹਦੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਆ ਤੇ ਬੀਐਸਐਫ ਦੇ ਨਾਲ ਉਹ ਸਰਚ ਕੀਤੀ ਜਾ ਰਹੀ ਹੈ।
ਸਰ, ਕੋਈ ਨਾਮਜ਼ਦ ਵੀ ਹੋਇਆ ਬੰਦਾ ਕਿ?
ਉਹਨੇ ਨਾਮਲੂਮ ਵਿਅਕਤੀਆਂ ਦੇ ਉੱਤੇ ਪਰਚਾ ਦਰਜ।